ਤੇ ਜਿੱਥੇ ਅੱਜ ਆਪਾਂ ਬਹੁਤ ਚਿੰਤਾ ਦਾ ਵੀ ਵਿਸ਼ਾ ਹੁੰਦਾ, ਕਈ ਵਾਰੀ ਦੁੱਖ ਵੀ ਹੁੰਦਾ। khalsa ਪੰਥ ਕਦੇ ਚਿੰਤਾ ਜਿਹੜਾ ਕਰਦਾ ਨਹੀਂ, ਪਰ ਸੋਚਣਾ ਜ਼ਰੂਰ ਪੈਂਦਾ। ਜਿੱਥੇ ਅਕਾਲ ਤਖਤ ਸਾਹਿਬ ਦੇ jathedar ਜਦੋਂ ਉਹਨਾਂ ਦੇ ਆਪਾਂ ਸੁਣਦੇ ਹਾਂ, ਬਿਆਨ ਸੁਣਦੇ ਹਾਂ ਟੀਵੀ ਤੇ ਜਾਂ ਅਖਬਾਰਾਂ ਦੇ ਵਿੱਚ, ਉਹ ਵੀ ਪੜ੍ਹ ਕੇ ਬੜਾ ਦੁੱਖ ਆਉਂਦਾ। ਤੇ ਕੱਲ੍ਹ ਜਿਹੜਾ ਸ਼ਾਮ ਨੂੰ ਸਿੰਘ ਸਾਹਿਬ ਹੋਰਾਂ ਦਾ ਜਿਹੜਾ ਟੀਵੀ ਦੇ ਵਿੱਚ ਤੇ ਉਹ ਜਿਹੜਾ ਬਿਆਨ ਸੁਣਿਆ ਤੇ ਉਹ ਪੜ੍ਹ ਕੇ ਸੁਣ ਕੇ ਬਹੁਤ ਜ਼ਿਆਦਾ ਜਿਹੜਾ ਦੁੱਖ ਹੋਇਆ ਕਿ ਸਾਡੀ ਜਿਹੜੀ ਸੀਮਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਦਾਇਰੇ ਦੇ ਵਿੱਚ, ਚਾਰ ਦੀਵਾਰੀ ਦੇ ਵਿੱਚ ਹੀ ਸੀਮਿਤ ਕਰ ਦਿੱਤੀ ਗਈ ਹੈ। ਸਾਡੇ ਜਿੱਥੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਸਾਡੇ ਬਹੁਤ ਸਤਿਕਾਰਯੋਗ ਸਾਰੇ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਹਮੇਸ਼ਾ ਅੱਗੇ ਹੋ ਕੇ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ ਦਿੰਦੇ ਰਹੇ ਤੇ ਅੱਗੇ ਵੀ ਦਿੰਦੇ ਰਹਿਣਾ ਹੈ। ਪਰ ਜੋ ਸਾਡੀ ਮਰਿਆਦਾ ਦੇ ਹਾਲਾਤ ਚੱਲ ਰਹੇ ਨੇ, ਜੇ budha dal ਦੇ ਦਸ jathedar ਸ੍ਰੀ ਅਕਾਲ ਤਖਤ ਸਾਹਿਬ ਦੇ jathedar ਵਜੋਂ ਸੇਵਾਵਾਂ ਨਿਭਾਈਆਂ ਤੇ ਉਹਨਾਂ ਨੇ ਸੀਮਾਵਾਂ ਜਿਹੜੀਆਂ ਸੀ, ਜਿੱਥੇ ਲਾਹੌਰ ਤੋਂ ਲੈ ਕੇ ਪਹਿਲਾਂ ਲਾਹੌਰ ਫਤਿਹ ਕੀਤਾ budha dal ਨੇ, ਤਰਨੇ ਦਲਾਂ ਨੇ, ਉੱਥੇ ਹੀ ਲਾਹੌਰ ਤੋਂ ਬਾਅਦ ਜਲੰਧਰ, ਤੇ ਜਿੱਥੇ ਫਤਿਹ ਦੇ ਨਿਸ਼ਾਨ ਝੁਲਾਏ, ਤੇ ਜਿੱਥੇ ਲਾਹੌਰ ਤੋਂ ਲੈ ਕੇ ਤੇ ਕਾਬਲ, ਕੰਧਾਰ, ਅਫਗਾਨਿਸਤਾਨ, ਮਹਾਰਾਜ ਨੇ ਤਾਂ ਕਿਹਾ ਰਾਜ ਕਰੇਗਾ khalsa, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਚੀਨ ਮਚੀਨ ਸ਼ੀਨ ਜਬ ਲੀਨਾ, ਉੱਤਰ ਦੇਸ਼ ਪਿਆਨਾ ਕੀਨਾ। ਸਾਰੇ ਕੰਟਰੀਆਂ ਜਿਹੜੀਆਂ ਜਿੱਤ ਕੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜਿਹੜਾ ਛਤਰ ਝੁਲੈਂਗੇ ਸੀਸ ਪਰ ਬੜੀ ਕਰੇਂਗੇ ਮੌਜ। ਦਿੱਲੀ ਦੇ ਸਿੰਘਾਸਨ ਤੇ ਪਹਿਲਾਂ ਵੀ ਉੱਨੀ ਵਾਰੀ ਜਿਹੜਾ ਇਹ khalsa panth budha dal ਦੇ jathedar ਨੇ ਉੱਨੀ ਵਾਰੀ, ਤਰਨੇ ਦਲਾਂ ਨੇ ਉੱਨੀ ਵਾਰੀ ਜਿਹੜੀ ਹੈ ਦਿੱਲੀ ਫਤਿਹ ਕਰਕੇ ਲਾਲ ਕਿਲੇ ਦੇ ਉੱਪਰ ਆਪਾਂ ਹਰ ਸਾਲ ਜਿਹੜੇ ਪ੍ਰੋਗਰਾਮ ਕਰਦੇ ਹਾਂ, ਲਾਲ ਕਿਲੇ ਦੇ ਕੇਸਰੀ ਨਿਸ਼ਾਨ ਝੁਲਾਏ ਤੇ ਜਿਹੜੀਆਂ ਸੀਮਾਵਾਂ ਜਿਹੜੀਆਂ ਨੇ ਉਹ ਦਿੱਲੀ ਤੋਂ ਅੱਗੇ ਤੱਕ ਜਿਹੜੇ budha dal ਨੇ ਰਾਜ ਭਾਗ ਕਾਇਮ ਕੀਤੇ। ਤੇ ਜੇ budha dal ਦੇ ਦਸ jathedar ਸ੍ਰੀ ਅਕਾਲ ਤਖਤ ਸਾਹਿਬ ਦੇ jathedar ਰਹੇ, ਹੁਣ ਦੀ ਗੱਲ ਆਪਾਂ ਕਰਦੇ ਹਾਂ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਦੇ ਸਿਆਸੀ ਹਿੱਤਾਂ ਤੋਂ ਉੱਪਰ ਉੱਠ ਕੇ khalsa ਪੰਥ ਦੇ ਜਿਹੜੇ ਸਾਰੀਆਂ ਹੀ ਕੰਟਰੀਆਂ ਦੇ ਜਿੱਥੇ ਜਿੱਥੇ ਵੀ ਸਿੱਖ ਵਸਦੇ ਨੇ, ਜਿੰਨੇ ਮਹਾਂਪੁਰਖ ਨੇ, ਉਹ ਸਾਨੂੰ ਫੋਨ ਕਰਦੇ ਨੇ ਨਿਹੰਗ ਸਿੰਘਾਂ ਨੂੰ ਕਿ ਬਾਬਾ ਜੀ ਤੁਸੀਂ ਤਗੜੇ ਹੋ ਕੇ ਇਹਦੇ ਤੇ ਮਰਿਆਦਾ ਤੇ ਜਿਹੜੇ ਕਾਇਮ ਹੋਵੋ। ਅੱਗੇ ਵੀ ਸਾਡੇ ਹੀ ਭਰਾ ਨੇ, ਪਰ ਇਹਨਾਂ ਨੂੰ ਜਿਹੜਾ ਨਿੱਜੀ ਹਿੱਤ ਤਿਆਗ ਕੇ ਜਿਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਿਹੰਗ ਸਿੰਘ ਜਿਹੜੇ ਨੇ ਉਹ ਹਮੇਸ਼ਾ ਹੀ ਪਹਿਲਾਂ ਮੁਗਲਾਂ ਦੇ ਨਾਲ ਜੰਗ ਜੂਝਦੇ ਰਹੇ, ਜਿੱਥੇ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਜਿੰਨੇ ਵੀ ਗੁਰੂ ਸਾਹਿਬ ਤੋਂ ਲੈ ਕੇ ਬਾਅਦ ਚ ਜਿੰਨੇ ਵੀ ਜੰਗ ਯੁੱਧ ਹੋਏ, ਉਹ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, budha dal, ਤਰਨੇ ਦਲਾਂ ਨੇ ਫਤਿਹ ਕੀਤੇ। ਉਹ ਫਤਿਹ ਕੀਤੇ ਹੋਏ ਆਪਾਂ ਸਾਂਭ ਨਹੀਂ ਸਕ ਰਹੇ। ਜਿੱਥੇ khalsa ਪੰਥ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੀ ਗੱਲ ਆਉਂਦੀ ਹੈ, ਦੇਹ ਸ਼ਿਵਾ ਬਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰ ਸੋ ਜਬ ਜਾਹਿ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੈ ਗੁਣ ਤਹਿ ਉਚਰੋ, ਜਬ ਆਪ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਸੋ ਜਿੱਥੇ ਅਕਾਲ ਤਖਤ ਸਾਹਿਬ ਦੇ jathedar ਉਹਨਾਂ ਨੇ ਕਿਹਾ ਕਿ ਮੇਰਾ ਵੀ ਬਾਬਾ ਜੀ ਸਾਰੀ ਸੰਗਤ ਦੇ ਵਿੱਚ ਇਹ ਸੁਨੇਹਾ ਜ਼ਰੂਰ ਦੇਣਾ ਹੈ ਕਿ ਜਦੋਂ ਬਿਲਕੁਲ ਹੀ ਫਤਿਹ ਹੋ ਜਾਣੀ ਹੈ ਤੇ ਫੇਰ ਤੁਹਾਡਾ ਬੋਲਣ ਦਾ ਕੋਈ ਫਾਇਦਾ ਨਹੀਂ। ਸਮੇਂ-ਸਮੇਂ ਸਿਰ ਅੱਜ ਜਿਹੜੇ ਤੁਸੀਂ ਗੁਰਸਿੱਖ ਸੰਗਤਾਂ ਭਾਵੇਂ ਬਹੁਤ ਵੱਡੀ ਤਾਦਾਦ ਤੇ ਹੋ ਜਾਂ ਸਾਡੇ ਸਤਿਕਾਰਯੋਗ ਸੱਚਖੰਡ ਵਾਸੀ ਬਾਬਾ ਦਇਆ ਸਿੰਘ ਜੀ ਹੋਰਾਂ ਨੇ, ਜਦੋਂ ਮੈਂ ਬਚਪਨ ਦੇ ਵਿੱਚ ਦਰਸ਼ਨ ਕਰਦਾ ਰਿਹਾ, ਉੱਨੀ ਸੌ ਚੁਰਾਸੀ ਦੇ ਵਿੱਚ ਬਾਬਾ ਦਇਆ ਸਿੰਘ ਜੀ ਹੋਰਾਂ ਨੇ ਪਹਿਲਾ ਜਿਹੜਾ ਉਹ ਜੈਕਾਰਾ ਗਜਾ ਕੇ ਤੇ ਜਦੋਂ ਹਰਿਮੰਦਰ ਸਾਹਿਬ ਦੀ ਬੇਅਦਬੀ ਫੌਜ ਨੇ ਕਰਨੀ ਚਾਹੀ ਤੇ ਕੀਤੀ, ਤੇ ਉਦੋਂ ਬਾਬਾ ਦਇਆ ਸਿੰਘ ਜੀ ਹੋਰਾਂ ਨੇ ਜਿਹੜਾ ਅੱਗੇ ਹੋ ਕੇ ਉਹ ਮਰਿਆਦਾ ਤੇ ਪਹਿਰਾ ਦਿੱਤਾ। ਤੇ ਜੇ ਅੱਜ ਕੋਈ ਵੀ ਜ਼ਰੂਰਤ ਹੈ, ਆਪਾਂ ਕਿਸੇ ਦੇ ਖਿਲਾਫ ਨਹੀਂ, ਸਾਡੀਆਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਰ ਜਿਹੜਾ ਜਿੱਥੇ ਮਰਿਆਦਾ ਦੀ ਗੱਲ ਹੈ, ਨਿਹੰਗ ਸਿੰਘ ਫੌਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ, ਆਨ ਬਾਨ ਤੇ ਸ਼ਾਨ ਵਾਸਤੇ ਪਹਿਲਾਂ ਵੀ ਕੁਰਬਾਨੀਆਂ ਦਿੰਦੀਆਂ ਆਈਆਂ ਤੇ ਅੱਗੇ ਵੀ ਤਤਪਰ ਨੇ। ਕੋਈ ਵੀ ਕੁਰਬਾਨੀ, ਮੈਂ ਇਹ ਨਹੀਂ ਗੱਲ ਕਰਦਾ ਪਹਿਲਾਂ ਕਿਸੇ ਨੇ ਕੋਈ ਸਿੰਘ ਸਾਹਿਬ ਬਣਾਏ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਕਾਨੂੰਨੀ ਜਿਹੜਾ ਹਿੱਸਾ ਹੈ। ਪਰ ਜਿਹੜਾ ਮਰਿਆਦਾ ਦੀ ਗੱਲ ਹੈ ਤੇ ਜੇ ਹਟਾਉਣੇ ਕਰਨੇ ਜੋ ਵੀ ਸੀ, ਉਹ ਦੋ ਤਰੀਕ ਤੋਂ ਪਹਿਲਾਂ ਜਿਹਨੂੰ ਮਰਜ਼ੀ ਹਟਾਉਂਦੇ ਲਾਉਂਦੇ ਜੋ ਮਰਜ਼ੀ ਕਰਦੇ। ਜੇ ਕੋਈ ਗੁਨਾਹ ਕਰਦਾ ਤੇ ਉਹ ਜਿਹੜਾ ਜ਼ਰੂਰ ਪਹਿਲਾਂ ਵੀ ਜਦੋਂ ਲਾਉਣੇ ਹੁੰਦੇ jathedar, ਉਦੋਂ ਸਾਰੀਆਂ ਜਥੇਬੰਦੀਆਂ ਨੂੰ ਬੁਲਾ ਕੇ ਸਰੋਪੇ ਆਪਾਂ ਦਿੰਦੇ ਆ, ਪਰ ਜਦੋਂ ਹਟਾਉਣ ਦੀ ਗੱਲ ਆਉਂਦੀ ਹੈ ਉਦੋਂ ਉਹਨਾਂ ਨੂੰ ਜਿਹੜਾ ਇੰਨੀ ਬੇਇੱਜ਼ਤ ਕਰਕੇ ਜਿਹੜਾ ਉਹਨਾਂ ਨੂੰ ਉਤਾਰਿਆ ਜਾਂਦਾ, ਉਹ ਜ਼ਰੂਰ ਜਿਹੜਾ ਜੇ ਕੋਈ ਸਿੰਘ ਸਾਹਿਬ ਗਲਤੀ ਕਰਦਾ ਤੇ ਉਹ ਤੇ ਜ਼ਰੂਰ ਖਾਲਸੇ ਪੰਥ ਦੇ ਸਾਹਮਣੇ ਵੀ ਉਹ ਵੀ ਗੁਰਮਤੇ ਆ ਜਾਂਦੇ ਨੇ। ਪਰ ਜੇ ਖਾਲਸੇ ਪੰਥ ਦੀਆਂ ਉਹਨਾਂ ਨੇ ਆਵਾਜ਼ ਦੇ ਮੁਤਾਬਕ ਉਹਨਾਂ ਦੇ ਜੋ ਖਾਲਸੇ ਦੀ ਆਪਣੀ ਜੋ ਮਰਿਆਦਾ ਹੈ ਉਹਦੇ ਮੁਤਾਬਕ ਜੇ ਉਹਨਾਂ ਨੇ, ਜੇ ਮਹਾਰਾਜਾ ਰਣਜੀਤ ਸਿੰਘ ਨੇ ਕੋਈ ਗਲਤੀ ਕੀਤੀ, ਉਹਨੇ ਦਾੜ੍ਹੀ ਤੇ ਜਿਹੜੀ ਕਲਫ ਲਾਈ, ਮੋਰਾਂ ਕੰਜਰੀ ਦਾ ਨਾਚ ਵੇਖਿਆ ਸੀ, ਤੇ ਅਕਾਲੀ ਫੂਲਾ ਸਿੰਘ ਜੀ ਸ਼ਹੀਦ ਜਿਹੜੇ budha dal ਦੇ ਛੇਵੇਂ jathedar ਸੀ, ਉਹਨਾਂ ਨੇ ਜਿਹੜਾ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਜ਼ਾ ਸੁਣਾਈ ਸੀ। ਤੇ ਜੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ jathedar ਨੇ ਇਹਨਾਂ ਦੀਆਂ ਗਲਤੀਆਂ ਦੀ ਕੋਈ ਸਜ਼ਾ ਸੁਣਾਈ ਹੈ ਤੇ ਉਹਨਾਂ ਨੂੰ ਜਿਹੜਾ ਸਿਰ ਝੁਕਾ ਕੇ ਨਮਸਕਾਰ ਕਰਕੇ ਪ੍ਰਵਾਨ ਜੇ ਕੀਤਾ ਤੇ ਉਹਦੇ ਤੇ ਪਹਿਰਾ ਨਹੀਂ ਦੇ ਰਿਹਾ। ਜੇ ਨਿਹੰਗ ਸਿੰਘ ਜਥੇਬੰਦੀਆਂ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਤੇ ਆਨ ਬਾਨ ਤੇ ਸ਼ਾਨ ਦੇ ਨਾਲ ਹਮੇਸ਼ਾ ਖੜੇ ਆ ਤੇ ਖੜੇ ਰਹਿਣਾ। ਜੇ ਆਪਾਂ ਸਾਰੀਆਂ ਗੁਰਸਿੱਖ ਸੰਗਤਾਂ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਸ਼ੁਰੂ ਤੋਂ ਲੈ ਕੇ ਤੇ ਹੁਣ ਤੱਕ ਜਿਹੜਾ ਅਕਾਲ ਤਖਤ ਸਾਹਿਬ ਦੇ ਹਰ ਪਹਿਰੇ ਤੇ ਹਰ ਮੁਸ਼ਕਲ ਘੜੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਵੀ ਕੋਈ ਵੀ ਕੋਈ ਜੋ ਲੋੜ ਹੁੰਦੀ ਸੀ, ਜੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਸਾਡੇ ਭਰਾ ਨੇ, ਪਰ ਜਿਹੜਾ ਨਿਹੰਗ ਸਿੰਘਾਂ ਨੇ ਉੱਥੇ ਵੀ ਡਟ ਕੇ ਪਹਿਰਾ ਦਿੱਤਾ, ਸਾਥ ਦਿੱਤਾ। ਪਰ ਜਦੋਂ ਹੁਣ ਗੱਲ ਮਰਿਆਦਾ ਦੀ, ਆਪਾਂ ਸਾਰੇ ਕਹਿੰਦੇ ਆ ਅਕਾਲ ਤਖਤ ਮਹਾਨ ਹੈ, ਖਾਲਸੇ ਪੰਥ ਦੀ, ਸਿੱਖ ਪੰਥ ਦੀ ਸ਼ਾਨ ਹੈ, ਪਰ ਜਿਹੜਾ ਜਿਹੜੇ ਸਾਂਭਣ ਵਾਲੇ ਹੀ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤੇ ਉਹ ਫਿਰ ਰੱਬ ਹੀ ਰਾਖਾ, ਗੁਰੂ ਸਾਹਿਬ ਕਿਰਪਾ ਕਰਨ। ਆਪਾਂ ਨਿਹੰਗ ਸਿੰਘ ਜਥੇਬੰਦੀਆਂ, khalsa ਨਿਹੰਗ ਸਿੰਘ ਜਥੇਬੰਦੀਆਂ ਪਹਿਲਾਂ ਮੁਗਲਾਂ ਦੇ ਨਾਲ ਜੂਝਦੀਆਂ ਰਹੀਆਂ, ਫਿਰ ਜਿਹੜਾ ਅੰਗਰੇਜ਼ਾਂ ਦੇ ਨਾਲ ਜੂਝਦੀਆਂ ਰਹੀਆਂ, ਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਨਿਹੰਗ ਸਿੰਘ ਜੰਗਲਾਂ ਦੇ ਵਿੱਚ ਸੀ, ਮੁਗਲਾਂ ਨਾਲ ਜੂਝ ਰਹੇ ਸੀ, ਅੰਗਰੇਜ਼ਾਂ ਨਾਲ ਸੌ ਸਾਲ ਜੂਝਦੇ ਰਹੇ, ਤੇ ਅੱਸੀ ਹਜ਼ਾਰ ਫੌਜ ਜਿਹੜੀ ਹੈ ਉਹ budha dal ਦੀ ਸ਼ਹੀਦ, ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਕੁੰਬੜਾ ਸੁਹਾਣਾ ਦੇ ਮੈਦਾਨੇ ਜੰਗ, ਚੰਡੀਗੜ੍ਹ ਹੁਣ ਉੱਥੇ ਵਸਦਾ ਹੈ, ਉੱਥੇ ਬਾਬਾ ਹਨੂਮਾਨ ਸਿੰਘ ਜੀ ਦਾ ਸ਼ਹੀਦੀ ਅਸਥਾਨ ਹੈ। ਉਹ ਕਿਉਂ ਕੁਰਬਾਨੀਆਂ ਕੀਤੀਆਂ? ਖਾਲਸੇ ਪੰਥ ਦੀ ਆਨ ਬਾਨ ਸ਼ਾਨ ਵਾਸਤੇ। ਤੇ ਜੇ ਹੁਣ ਅਕਾਲ ਤਖਤ ਸਾਹਿਬ ਦੀ ਜਿੱਥੇ ਗੱਲ ਆਉਂਦੀ ਹੈ ਉਹਦੀ ਮਰਿਆਦਾ ਦੀ, ਮਰਿਆਦਾ ਤੇ ਜੇ ਪਹਿਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇਣਾ, ਜੇ ਇਹਨਾਂ ਤੋਂ ਨਹੀਂ ਸਮਝਦਾ, ਇਹ ਵੀ ਇੱਕ ਵੋਟਾਂ ਦੇ ਨਾਲ ਚੁਣ ਕੇ ਆਏ ਹੋਏ ਨੇ, ਪਰ ਇਹਨਾਂ ਨੂੰ ਜਿਹੜਾ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਜਿਹੜੀ ਹੈ khalsa ਪੰਥ, ਗੁਰਸਿੱਖ ਸੰਗਤਾਂ ਜਿਹੜੀਆਂ ਨੇ, ਭਾਵੇਂ ਕੋਈ ਕਿਸੇ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ, ਪਰ ਸਾਡੇ ਨਿਹੰਗ ਸਿੰਘ ਜਿਹੜੇ ਨੇ ਨਿਰੋਲ ਨੇ, ਤੇ ਨਾ ਕਦੇ ਕਿਸੇ ਜਿਹੜੇ ਸਿਆਸੀ ਆਗੂ ਨੇ, ਨਾ ਆਪਾਂ ਧਾਰਮਿਕ, ਨਿਰੋਲ ਧਾਰਮਿਕ ਗੱਲ ਕਰਨੀ ਹੈ ਤੇ ਧਾਰਮਿਕ ਉਹਦੇ ਤੇ ਹੀ ਪਹਿਰਾ ਦੇਣਾ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਇਹ ਸਾਰੇ ਇਕੱਤਰ ਹੋ ਕੇ ਅਕਾਲ ਤਖਤ ਸਾਹਿਬ ਦੇ jathedar ਨੂੰ ਵੀ ਜਿਹੜੀ ਜਿੱਥੇ ਉਹਨਾਂ ਨੇ ਜੁਰਤ ਦੇ ਨਾਲ ਜੇ ਫੈਸਲੇ ਲਏ, ਉਹਨੂੰ ਲਾਗੂ ਵੀ ਜਿਹੜਾ ਉਹ ਕਰਵਾਉਣ ਦਾ ਯਤਨ ਕਰਦੇ ਨੇ। ਪਰ ਜਿਹੜੇ ਸਿਆਸੀ ਲੋਕ ਜਿਹੜੇ ਇਹ ਕਹਿੰਦੇ ਨੇ ਕਿ ਜਿਹੜਾ ਅਕਾਲ ਤਖਤ ਸਾਹਿਬ ਦੇ jathedar ਨੂੰ ਆ ਕੇ ਇਹ ਕਹਿਣਾ ਕਿ ਤੁਹਾਡੀਆਂ ਸੀਮਾਵਾਂ ਜਿਹੜੀਆਂ ਨੇ ਹੁਣ ਇੱਥੇ ਕੁ ਤੱਕ ਹੀ ਹੈ, khalsa ਪੰਥ ਨੇ ਕਦੇ ਜਿਹੜੀਆਂ ਸੀਮਾਵਾਂ ਉਹ ਵਿਸ਼ਵ ਭਰ ਦੇ ਵਿੱਚ ਮਹਾਰਾਜ ਨੇ ਜਿਹੜੇ ਬਚਨ ਕੀਤੇ ਹੋਏ ਨੇ ਉਹ ਕਾਇਮ ਅਟਲ ਰਹਿਣੇ ਨੇ ਤੇ ਰਹਿ ਵੀ ਨੇ। ਅੱਗੇ ਵੀ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ। ਵਿਸ਼ਵ ਦੇ ਵਿੱਚ ਖਾਲਸੇ ਜਿਹੜੇ ਪੰਥ ਦੇ ਝੰਡੇ ਝੂਲਣੇ ਨੇ। ਉਹ ਅਕਾਲ ਤਖਤ ਸਾਹਿਬ ਜਿਹੜਾ ਜਿੱਥੇ ਨਿਹੰਗ ਸਿੰਘ ਫੌਜਾਂ ਨੇ ਜਦੋਂ ਅਕਾਲ ਤਖਤ ਸਾਹਿਬ ਦੇ ਪਹਿਰਾ ਸੀ, ਕਾਬਲ, ਕੰਧਾਰ, ਅਫਗਾਨਿਸਤਾਨ ਤੇ ਬਹਾਵਲਪੁਰ, ਦਿੱਲੀ ਤੇ ਦਿੱਲੀ ਤੋਂ ਅੱਗੇ ਤੱਕ ਜਿਹੜਾ ਖਾਲਸੇ ਨੇ ਰਾਜ ਭਾਗ ਕਾਇਮ ਕੀਤੇ। ਸੋ ਇਹਦੇ ਵਿੱਚ ਸੀਮਾਵਾਂ ਜਿਹੜੀਆਂ ਉਹ ਨਹੀਂ ਰੱਖਣੀਆਂ ਚਾਹੀਦੀਆਂ ਤੇ ਅਕਾਲ ਤਖਤ ਸਾਹਿਬ ਜਿਹੜਾ ਉਹ ਲੋਕਾਂ ਵਾਸਤੇ ਨਹੀਂ, ਉਹ ਆਪਦੇ ਵਾਸਤੇ ਵੀ ਇਹਨਾਂ ਨੂੰ ਜਿਹੜਾ ਉਹ ਸਮਝਣਾ ਚਾਹੀਦਾ। ਅਕਾਲ ਤਖਤ ਦਾ ਕੋਈ ਬੰਦਾ, ਆਪਾਂ ਇਹ ਨਹੀਂ ਕਰਦੇ, ਕੋਈ ਵੀ ਸਿੰਘ ਸਾਹਿਬ ਕੋਈ ਮਾੜਾ ਵੀ ਹੋ ਸਕਦਾ ਹੈ, ਕਈ ਵਾਰੀ ਪਹਿਲਾਂ ਗਲਤੀਆਂ ਵੀ ਹੋਈਆਂ, ਪਰ ਜਿੱਥੇ ਗੱਲ ਆਉਂਦੀ ਹੈ, ਜੇ ਹੁਣ ਸਾਰੀਆਂ ਸੰਗਤਾਂ ਨੂੰ ਪਤਾ ਦੋ ਤਰੀਕ ਨੂੰ ਲਾਈਵ ਦਿਖਾ ਰਹੇ ਸੀ ਸਾਰੇ ਚੈਨਲ, ਉਹਦੇ ਵਿੱਚ ਕਿਵੇਂ ਗਲਤੀਆਂ ਮੰਨੀਆਂ, ਮੰਨ ਕੇ ਫਿਰ ਮੁੱਕਰ ਜਾਣਾ, ਫਿਰ ਮੰਨ ਜਾਣਾ। ਪਰ ਇਹ ਜਿਹੜੀਆਂ ਦੋਹਰੀ ਨੀਤੀ ਨਹੀਂ, ਇਹਨੂੰ ਜਿਹੜਾ ਸਿਰ ਝੁਕਾ ਕੇ ਖਾਲਸੇ ਨੇ ਜਿਹੜਾ ਉਹ ਪ੍ਰਵਾਨ ਵੀ ਕਰ ਲਈ ਸੀ, ਫੇਰ ਉਲਝ ਗਏ ਨੇ। ਇਹ ਸਾਰੇ ਇਕੱਠੇ ਹੋ ਕੇ, ਸਾਰੇ ਸਗੋਂ ਇਕੱਠੇ ਹੋਣ ਤੇ ਇੱਕ ਜਿਹੜੀ ਜਮਾਤ ਕਰਾਮਾਤ ਹੁੰਦੀ ਹੈ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਤੇ ਨਿਹੰਗ ਸਿੰਘ ਫੌਜਾਂ ਦੀ ਜਿਹੜੀ ਸਦਾ ਹੀ ਹਮੇਸ਼ਾ ਸਰਦਾਰੀ ਜਿਹੜੀ ਕਾਇਮ ਰਹੀ।